ਸੇਖੋਂ ਮੁੱਦਕੀ ਦੇ ਪਰਿਵਾਰ ਦੇ ਵੱਲੋਂ ਵੀ ਜਿਹੜੀਆਂ ਨਾਮਜ਼ਦਗੀਆਂ ਅੱਜ ਅ, ਭਰ ਦਿੱਤੀਆਂ ਗਈਆਂ ਨੇ, ਨਾਮਜ਼ਦਗੀਆਂ ਭਰ ਕੇ ਬਾਹਰ ਆਏ ਨੇ। ਅ, ਰੰਧਾਵਾ ਜੀ, ਭਰੀਆਂ ਗਈਆਂ ਨਾਮਜ਼ਦਗੀਆਂ?
ਹਾਂਜੀ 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 ਭਰੀਆਂ।
ਇਹ ਪਰਿਵਾਰ ਆ ਸਾਰਾ?
ਹਾਂਜੀ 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 ਇਹ ਵੀਰ ਦੀਆਂ ਬੇਟੀਆਂ ਚਾਰ।
ਅੱਛਾ, ਬੇਟੀਆਂ ਵੀ ਨਾਲ?
ਹਾਂਜੀ ਹਾਂਜੀ ਉਹ ਆਂਦੇ ਵੀ ਇਹ ਇਤਰਾਜ਼ ਵਗੈਰਾ ਕਾਫੀ ਕਰਦੇ ਆ ਵੀ ਇਹ ਕਰਨਗੇ, ਉਹ ਆਂਦਾ ਵੀ ਬੱਚੇ ਹੀ ਜਾ ਕੇ ਮੇਰੇ ਕਾਗਜ਼ ਭਰਿਆ।
ਹੂੰ, ਕਿਹੜੇ ਬੱਚੇ ਕਿਹੜੇ ਨੇ ਜੀ ਉਹਨਾਂ?
ਬੱਚੇ ਆਇਓ ਅੱਗੇ, ਆ ਜਾਓ ਆ ਜਾਓ।
ਅੱਛਾ, ਇਹ ਬੇਟੀਆਂ ਨੇ।
ਇੱਕ ਉਹ ਛੋਟੀ ਹੈ ਸਾਰਿਆਂ ਤੋਂ।
ਅੱਛਾ, ਬੱਚਿਆਂ ਨੂੰ ਵੀ ਨਾਲ ਲੈ ਕੇ ਆਏ ਛੋਟੇ?
ਹਾਂਜੀ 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 ਹਾਂਜੀ।
ਭੈਣੇ, ਭਰੇ ਗਏ ਕਾਗਜ਼ ਅੰਦਰ?
ਹਾਂਜੀ ਹਾਂਜੀ ਬਿਲਕੁਲ।
ਕੋਈ ਦਿੱਕਤ, ਕੋਈ ਪਰੇਸ਼ਾਨੀ?
ਨਾ ਜੀ ਨਾ, ਬਿਲਕੁਲ ਕੋਈ ਨਹੀਂ। ਹਾਂਜੀ।
ਕੋਈ ਅ, ਕੋਈ ਹੈ ਕੋਈ ਡਾਊਟ ਵਗੈਰਾ ਕੁਛ ਜਾਂ ਨਹੀਂ?
ਨ- ਨਹੀਂ, ਵੇਖੋ ਜੀ, ਹੁਣ ਤੱਕ ਪ੍ਰਸ਼ਾਸਨ ਨੇ ਪ੍ਰਸ਼ਾਸਨ ਨੇ ਸਾਨੂੰ ਸਾਰੀਆਂ ਐਨਓਸੀ ਐਨਓਸੀਜ਼ ਵਗੈਰਾ ਸਾਰਾ ਕੁਝ ਪ੍ਰੋਵਾਈਡ ਹੋਇਆ ਸਾਨੂੰ।
ਪ੍ਰਸ਼ਾਸਨ ਨੇ ਕੋਆਪਰੇਟ ਕੀਤਾ ਵਧੀਆ?
ਚਲੋ ਥੋੜਾ ਇਹ ਆ ਵੀ ਸਰਕਾਰ ਤੋਂ ਬਾਹਰ ਵਾਲੇ ਬੰਦੇ ਨੂੰ ਥੋੜਾ ਜ਼ੋਰ ਲਾਉਣਾ ਪੈਂਦਾ, ਚਲੋ ਅਸੀਂ ਜ਼ੋਰ ਜ਼ਾਰ ਲਾ ਕੇ ਲੈ ਲਈਆਂ, but I have a full faith on the D C madam ਤੇ ਦੂਸਰੇ ਡਿਪਾਰਟਮੈਂਟ ਦੇ। ਪਰ ਇੱਕ ਗੱਲ ਆ ਜਿਹਦਾ ਮੈਂ ਖਦਸ਼ਾ ਇੱਥੋਂ ਜ਼ਾਹਰ ਕਰਾਂਗਾ ਵੀ ਬਹੁਤ ਜ਼ਿਆਦਾ ਪ੍ਰੈਸ਼ਰ ਕ੍ਰੀਏਟ ਕੀਤਾ ਜਾ ਰਿਹਾ ਡਿਪਾਰਟਮੈਂਟ ਦੇ EMPLOYEES ਤੇ ਵੀ ਤੁਹਾਡੇ ਮਗਰ ਵਿਜੀਲੈਂਸ ਲਾ ਦਾਂਗੇ, ਤੁਹਾਡੀਆਂ ਇਨਕੁਆਰੀਆਂ ਡਿਪਾਰਟਮੈਂਟਲ ਖੋਲ ਦਾਂਗੇ, ਪੇਪਰ ਕੈਂਸਲ ਕਰੋ ਜੀ, ਇਹ ਕਰੋ ਜੀ, ਪਰਚਾ ਖੋਲੋ ਜੀ। ਕਾਫੀ ਤਰ੍ਹਾਂ ਦੇ ਮਤਲਬ ਪ੍ਰੈਸ਼ਰ ਟੈਕਟਿਕ ਚੱਲ ਰਿਹਾ, ਪਰ ਹਜੇ ਤਾਈਂ ਤਾਂ ਉਹ ਪ੍ਰੈਸ਼ਰ ਕਿਸੇ ਨਾ ਕਿਸੇ ਹਿਸਾਬ ਨਾਲ ਆ ਹੀ ਰਿਹਾ ਸਾਡੇ ਸਾਹਮਣੇ ਵੀ ਸਾਡੇ ਬੰਦਿਆਂ ਨੂੰ ਕਿਤੇ ਨਾ ਕਿਤੇ ਕੋਈ ਹੋ ਰਿਹਾ ਮਾੜਾ ਮੋਟਾ, but I have a faith we A D C madam ਬੜੇ ਅੱਛੇ ਨੇ, ਵੀ ਉਹ ਇਹਨਾਂ ਦੇ ਪ੍ਰੈਸ਼ਰ ਦੇ ਥੱਲੇ ਨਹੀਂ ਆਉਣਗੇ, ਜਸਟਿਸ ਕਰਨਗੇ। ਮੈਂ ਇਹੀ ਉਹਨਾਂ ਨੂੰ ਵੀ ਕਹਿ ਕੇ ਆਇਆ ਵੀ ਕਾਈਂਡਲੀ do a justice, ਜੇ ਤੁਹਾਨੂੰ ਲੱਗਦਾ ਵੀ ਸਾਡੇ ਪੇਪਰ ਸਹੀ ਆ ਤੇ ਕਾਈਂਡਲੀ ਐਕਸੈਪਟ it ਤੇ ਸਾਨੂੰ ਇਲੈਕਸ਼ਨ 'ਚ ਜਾਣ ਦਾ ਮੌਕਾ ਦਿੱਤਾ ਜਾਵੇ। ਬਾਕੀ ਹੁਣ ਦੇਖੋ ਸਰਕਾਰ ਆ ਜੀ ਕਿੰਨਾ ਕੁ ਪ੍ਰੈਸ਼ਰ ਪਾਉਂਦੇ ਆ। ਜੇ ਉੱਤੋਂ ਘੰਟੀਆਂ ਵੱਜਣ ਲੱਗ ਪਈਆਂ ਇਹਦੀ ਤਾਂ ਚਲੋ ਨਹੀਂ ਸੁਣਦੇ, ਤੇ ਉੱਤਲੀਆਂ ਜੇ ਘੰਟੀਆਂ ਵੱਜਣ ਲੱਗ ਪਈਆਂ ਤਾਂ ਫਿਰ ਥੋੜਾ ਜਿਹਾ ਸਾਨੂੰ ਡਰ ਹੈਗਾ।
ਭੈਣੇ, ਬੱਚਿਆਂ ਨੂੰ ਨਾਲ ਲੈ, ਛੋਟੇ ਬੱਚਿਆਂ ਨੂੰ ਵੀ ਨਾਲ, ਬੱਚਿਆਂ ਨੂੰ ਤਾਂ ਭਾਵੇਂ ਘਰੇ ਰਹਿਣ ਦਿੰਦੇ।
ਨਹੀਂ ਜੀ, ਇਹ ਬੱਚੇ ਜਿਹੜੇ ਕਹਿੰਦੇ ਸਾਨੂੰ ਚੀਅਰ ਅਪ ਕਰਨ ਵਾਸਤੇ ਆਏ ਨੇ ਇੱਥੇ ਨਾਲ, ਤੇ ਕਹਿੰਦੇ ਮੰਮਾ ਅਸੀਂ ਤੁਹਾਡੇ ਨਾਲ ਜਾਂਦੇ ਆ, ਤੇ ਬੜੇ ਖੁਸ਼ ਨੇ ਬੱਚੇ ਵੀ। ਹਾਂਜੀ।
ਤਿਆਰੀ ਚੱਲ ਰਹੀ ਹੈ ਪੂਰੀ ਫਿਰ?
ਬਿਲਕੁਲ, ਫੁੱਲ ਸਪੀਡ ਤੇ ਚੱਲਦੀ ਹੈ। ਹਾਂਜੀ।
ਕਿੰਨੀਆਂ ਅ, ਨਾਮਜ਼ਦਗੀਆਂ ਅੱਜ ਤੁਸੀਂ ਇੱਥੋਂ ਦਾਖਲ, ਕਿਹੜੇ ਕਿਹੜੇ ਜ਼ੋਨ ਦੇ?
ਅਸੀਂ- ਅਸੀਂ ਪੰਜ ਨਾਮਜ਼ਦਗੀਆਂ ਭਰ ਕੇ ਆਏ ਆ, ਚਾਰ ਅ, ਤਿੰਨ ਸਾਡੇ ਕਵਰਿੰਗ ਆ, ਦੋ ਸਾਡੇ ਕੈਂਡੀਡੇਟ ਆ। ਹਾਂ।
ਤੇ ਹੁਣ ਕੰਪਲੀਟ ਹੋ ਗਿਆ ਪ੍ਰੋਸੈਸ ਤੁਹਾਡਾ, ਰਸੀਦ ਵਗੈਰਾ ਸਾਰਾ ਕੰਪਲੀਟ?
ਹਾਂਜੀ ਹਾਂਜੀ ਰਸੀਦ ਲੈ ਲਈ, ਮਿਲ ਗਈ ਆ ਰਸੀਦ।
ਓਕੇ ਹੋ ਗਿਆ ਸਾਰਾ?
ਹਾਂਜੀ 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 ਮਿਲ ਗਈ।
ਬੱਚੇ, ਕੀ ਕਹਿਣਾ ਚਾਹੋਗੇ ਅੱਜ?
ਬਸ ਹੁਣ ਵੋਟਾਂ 'ਚ ਜਿੱਤਣਾ ਵਾ, ਪਾਪਾ ਦੇ ਨਾਲ ਆ।
ਅੱਛਾ।
ਬਸ ਪਾਪਾ ਨੂੰ ਜਿਤਾਉਣਾ, ਸਪੋਰਟ, ਫੁੱਲ ਸਪੋਰਟ ਪਾਪਾ ਵਾਸਤੇ।
ਤੁਸੀਂ ਮਿਹਨਤ ਕਰ ਰਹੇ ਹੋ ਨਾਲ?
ਹਾਂ, ਹਾਂਜੀ।
ਬਿਲਕੁਲ।
ਤੁਸੀਂ ਘਰੇ ਰਹਿ ਜਾਂਦੇ ਅੱਜ ਨਾ ਆਉਂਦੇ?
ਸਪੈਸ਼ਲ ਛੁੱਟੀ ਕੀਤੀ ਹੈ ਇਹਨਾਂ ਨੇ ਅੱਜ ਸਾਰਿਆਂ ਨੇ ਕਿ ਅਸੀਂ ਜਾਣਾ ਵਾ ਪਾਪਾ ਦੀ
ਪਾਪਾ ਦੀ ਸਪੋਰਟ ਕਰਨੀ ਆ।
ਸਪੋਰਟ ਕਰਨੀ ਹੈ। ਹੂੰ ਮਦਰ ਮਦਰ ਨੇ ਪਿੱਛੇ?
ਹਾਂਜੀ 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 ਇਹ
ਤੁਸੀਂ ਵੀ ਤੁਸੀਂ ਵੀ ਖੜੇ ਹੋ ਹਨਾ?
ਨਹੀਂ ਨਹੀਂ, ਮੈਂ ਨਹੀਂ ਖੜੀ।
ਅੱਛਾ, ਤੇ ਤੁਸੀਂ ਹੁਣ ਅੰਦਰ ਗਏ ਜੇ ਫਾਰਮ?
ਹਾਂਜੀ ਹਾਂਜੀ, ਭਰ ਆਏ।
ਠੀਕ ਸੀ?
ਠੀਕ, ਸਭ ਕੁਝ ਵਧੀਆ, ਮਹਾਰਾਜ ਦੀ ਕਿਰਪਾ ਹੈ।
ਹੂੰ ਤਾਂ ਅ, ਬਿਲ ਅ,
ਹਾਂਜੀ।
ਆਜ਼ਾਦ ਉਮੀਦਵਾਰ।
ਬਿਲਕੁਲ ਅ, ਤੁਹਾਨੂੰ ਦੱਸ ਦਈਏ ਕਿ ਅ, ਗੁਰਪ੍ਰੀਤ ਸੇਖੋਂ ਅ, ਮੁੱਦਕੀ ਦਾ ਜਿਹੜਾ ਪਰਿਵਾਰ ਆ, ਉਹ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਸਮੇਤ ਇੱਥੇ ਕਾਗਜ਼ ਜਿਹੜੇ ਭਰਨ ਦੇ ਲਈ ਆਏ ਨੇ। ਉਹਨਾਂ ਦਾ ਕਹਿਣਾ, ਨਾਲ ਉਹਨਾਂ ਦੇ ਵਕੀਲ ਆਏ ਨੇ। ਹਾਲਾਂਕਿ ਗੁਰਪ੍ਰੀਤ ਸੇਖੋਂ ਖੁਦ ਤਾਂ ਇੱਥੇ ਨਹੀਂ ਮੌਜੂਦ ਹੈਗੇ, ਨਹੀਂ ਆਏ, ਪਰ ਉਹਨਾਂ ਦਾ ਪਰਿਵਾਰ, ਉਹਨਾਂ ਦੀਆਂ ਬੇਟੀਆਂ, ਇੱਕ ਤਾਂ ਬੇਟੀ ਹਜੇ ਅ, ਕੁੱਛੜ ਹੀ ਆ, ਜਾਣੀ ਕਿ ਉਹ ਤਾਂ ਮੈਨੂੰ ਲੱਗਦਾ ਵੀ ਹਜੇ ਕੋਈ ਅ, ਸਾਲ ਸਾਲ ਕੁ ਦੀ ਹੋਣੀ ਆ, ਔਰ ਉਹ ਅ, ਤਿੰਨ ਅ, ਚਾਰ ਬੇਟੀਆਂ ਨੇ ਉਹਨਾਂ ਦੀਆਂ, ਔਰ ਬੇਟੀਆਂ ਨੂੰ ਨਾਲ ਲੈ ਕੇ ਪਰਿਵਾਰ, ਲੇਡੀਜ਼, ਉਹ ਸਾਰੇ ਅੱਜ ਇੱਥੇ ਫਾਰਮ ਭਰਨ ਦੇ ਲਈ ਆਏ ਨੇ ਔਰ ਉਹਨਾਂ ਨੇ ਨਾਮਜ਼ਦਗੀਆਂ ਜਿਹੜੀਆਂ ਨੇ ਉਹ ਦਾਖਲ ਕਰ ਦਿੱਤੀਆਂ ਨੇ ਡੀਸੀ ਕੰਪਲੈਕਸ ਫਿਰੋਜ਼ਪੁਰ ਦੇ ਵਿੱਚ। ਔਰ ਉਹਨਾਂ ਦੀਆਂ ਬੱਚੀਆਂ ਦਾ ਵੀ ਕਹਿਣਾ ਹੈ ਕਿ ਅ, ਅਸੀਂ ਅ, ਪਾਪਾ ਨੂੰ ਜਿਤਾਵਾਂਗੇ, ਅਸੀਂ ਅ, ਜਿੱਤ ਹਾਸਲ ਕਰਾਂਗੇ। ਫਿਲਹਾਲ ਨਾਮਜ਼ਦਗੀਆਂ ਤਾਂ ਅ, ਭਰੀਆਂ ਜਾ ਚੁੱਕੀਆਂ ਨੇ। ਹੁਣ ਅ, ਚੌਦਾਂ ਤਰੀਕ ਨੂੰ ਅ, ਜਿਹੜੀ VOTING ਆ ਔਰ ਸਤਾਰਾਂ ਤਰੀਕ ਨੂੰ ਜਿਹੜਾ ਰਿਜ਼ਲਟ ਆਉਣਾ, ਦੇਖਣਾ ਹੋਵੇਗਾ ਕਿ ਸਤਾਰਾਂ ਤਰੀਕ ਤੱਕ ਕਿਸ ਦੀ ਝੋਲੀ ਦੇ ਵਿੱਚ ਜਿੱਤ ਪੈਂਦੀ ਹੈ, ਕਿਸ ਦੀ ਝੋਲੀ ਦੇ ਵਿੱਚ ਹਾਰ ਪੈਂਦੀ ਹੈ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ। ਤੇ ਸੇਖੋਂ ਮੁੱਦਕੀ ਦੇ ਪਰਿਵਾਰ ਦੇ ਵੱਲੋਂ ਵੀ ਜਿਹੜੀਆਂ ਨਾਮਜ਼ਦਗੀਆਂ ਅੱਜ ਅ, ਭਰ ਦਿੱਤੀਆਂ ਗਈਆਂ ਨੇ, ਨਾਮਜ਼ਦਗੀਆਂ ਭਰ ਕੇ ਬਾਹਰ ਆਏ ਨੇ। ਅ, ਰੰਧਾਵਾ ਜੀ, ਭਰੀਆਂ ਗਈਆਂ ਨਾਮਜ਼ਦਗੀਆਂ?
ਹਾਂਜੀ ਹਾਂਜੀ ਹਾਂਜੀ, ਭਰੀਆਂ ਗਈਆਂ।
ਇਹ ਪਰਿਵਾਰ ਆ ਸਾਰਾ?
ਹਾਂਜੀ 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 ਹਾਂਜੀ, ਇਹ ਵੀਰ ਦੀਆਂ ਬੇਟੀਆਂ ਚਾਰ।
ਅੱਛਾ, ਬੇਟੀਆਂ ਵੀ ਨਾਲ ਆਈਆਂ ਨੇ।
ਹਾਂਜੀ ਹਾਂਜੀ, ਉਹ ਆਂਦੇ ਵੀ ਇਹ ਇਤਰਾਜ਼ ਵਗੈਰਾ ਕਾਫੀ ਕਰਦੇ ਆ ਵੀ ਇਹ ਕਰਨਗੇ, ਉਹ ਆਂਦਾ ਵੀ ਬੱਚੇ ਹੀ ਜਾ ਕੇ ਮੇਰੇ ਕਾਗਜ਼ ਭਰੇ ਆਉਣ।
ਅੱਛਾ, ਹੂੰ ਕਿਹੜੇ ਬੱਚੇ ਕਿਹੜੇ ਨੇ ਜੀ ਉਹਨਾਂ?
ਬੱਚਿਓ ਆਇਓ ਅੱਗੇ, ਆ ਜਾਓ ਆ ਜਾਓ। ਇੱਕ ਉਹ ਇੱਕ ਉਹ ਛੋਟੀ ਆ ਸਾਰਿਆਂ ਤੋਂ।
ਅੱਛਾ, ਇਹ ਬੇਟੀਆਂ ਨੇ। ਅੱਛਾ ਅੱਛਾ, ਬੱਚਿਆਂ ਨੂੰ ਵੀ ਨਾਲ ਲੈ ਕੇ ਆਏ ਛੋਟੇ ਨੂੰ?
ਹਾਂ ਹਾਂਜੀ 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 ਹਾਂਜੀ।
ਅੱਛਾ, ਭੈਣੇ, ਭਰੇ ਗਏ ਕਾਗਜ਼ ਅੰਦਰ?
ਹਾਂਜੀ ਹਾਂਜੀ, ਬਿਲਕੁਲ।
ਕੋਈ ਦਿੱਕਤ, ਕੋਈ ਪਰੇਸ਼ਾਨੀ?
ਨਾ ਜੀ ਨਾ, ਬਿਲਕੁਲ ਕੋਈ ਨਹੀਂ।
ਓਕੇ ਹੋ ਗਿਆ।
ਹਾਂਜੀ।
ਕੋਈ ਅ, ਕੋਈ ਹੈ ਕੋਈ ਡਾਊਟ ਵਗੈਰਾ ਕੁਛ ਜਾਂ ਨਹੀਂ?
ਨਹੀਂ ਵੇਖੋ ਜੀ, ਹੁਣ ਤੱਕ ਪ੍ਰਸ਼ਾਸਨ ਨੇ ਪ੍ਰਸ਼ਾਸਨ ਨੇ ਸਾਨੂੰ ਸਾਰੀਆਂ ਐਨਓਸੀ ਐਨਓਸੀਜ਼ ਵਗੈਰਾ ਸਾਰਾ ਕੁਝ ਪ੍ਰੋਵਾਈਡ ਹੋਇਆ ਸਾਨੂੰ।
ਪ੍ਰਸ਼ਾਸਨ ਨੇ ਕੋਆਪਰੇਟ ਕੀਤਾ ਵਧੀਆ?
ਚਲੋ ਥੋੜ੍ਹਾ ਇਹ ਆ ਵੀ ਸਰਕਾਰ ਤੋਂ ਬਾਹਰ ਵਾਲੇ ਬੰਦੇ ਨੂੰ ਥੋੜ੍ਹਾ ਜ਼ੋਰ ਲਾਉਣਾ ਪੈਂਦਾ, ਚਲੋ ਅਸੀਂ ਜ਼ੋਰ ਜ਼ਾਰ ਲਾ ਕੇ ਲੈ ਲਈਆਂ, but I have a full faith on the D C madam ਅਤੇ ਦੂਸਰੇ ਡਿਪਾਰਟਮੈਂਟ ਦੇ। ਪਰ ਇੱਕ ਗੱਲ ਆ ਜਿਹਦਾ ਮੈਂ ਖਦਸ਼ਾ ਇੱਥੋਂ ਜ਼ਾਹਰ ਕਰਾਂਗਾ ਵੀ ਬਹੁਤ ਜ਼ਿਆਦਾ ਪ੍ਰੈਸ਼ਰ ਕ੍ਰੀਏਟ ਕੀਤਾ ਜਾ ਰਿਹਾ ਡਿਪਾਰਟਮੈਂਟ ਦੇ EMPLOYEES 'ਤੇ ਵੀ ਤੁਹਾਡੇ ਮਗਰ ਵਿਜੀਲੈਂਸ ਲਾ ਦਾਂਗੇ, ਤੁਹਾਡੀਆਂ ਇਨਕੁਆਰੀਆਂ ਡਿਪਾਰਟਮੈਂਟਲ ਖੋਲ੍ਹ ਦਾਂਗੇ, ਪੇਪਰ ਕੈਂਸਲ ਕਰੋ ਜੀ, ਇਹ ਕਰੋ ਜੀ, ਪਰਚਾ ਖੋਲ੍ਹੋ ਜੀ, ਕਾਫੀ ਤਰ੍ਹਾਂ ਦੇ ਮਤਲਬ ਪ੍ਰੈਸ਼ਰ ਟੈਕਟਿਕ ਚੱਲ ਰਿਹਾ। ਪਰ ਹਜੇ ਤਾਈਂ ਤਾਂ ਉਹ ਪ੍ਰੈਸ਼ਰ ਕਿਸੇ ਨਾ ਕਿਸੇ ਹਿਸਾਬ ਨਾਲ ਆ ਹੀ ਰਿਹਾ ਸਾਡੇ ਸਾਹਮਣੇ ਵੀ ਸਾਡੇ ਬੰਦਿਆਂ ਨੂੰ ਕਿਤੇ ਨਾ ਕਿਤੇ ਕੋਈ ਹੋ ਰਿਹਾ ਮਾੜਾ ਮੋਟਾ, but I have a faith we A D C madam ਬੜੇ ਅੱਛੇ ਨੇ, ਵੀ ਉਹ ਇਹਨਾਂ ਦੇ ਪ੍ਰੈਸ਼ਰ ਦੇ ਥੱਲੇ ਨਹੀਂ ਆਉਣਗੇ, ਜਸਟਿਸ ਕਰਨਗੇ। ਮੈਂ ਇਹੀ ਉਹਨਾਂ ਨੂੰ ਵੀ ਕਹਿ ਕੇ ਆਇਆ ਵੀ ਕਾਈਂਡਲੀ do a justice, ਜੇ ਤੁਹਾਨੂੰ ਲੱਗਦਾ ਵੀ ਸਾਡੇ ਪੇਪਰ ਸਹੀ ਆ ਤੇ ਕਾਈਂਡਲੀ ਐਕਸੈਪਟ it ਤੇ ਸਾਨੂੰ ਇਲੈਕਸ਼ਨ 'ਚ ਜਾਣ ਦਾ ਮੌਕਾ ਦਿੱਤਾ ਜਾਵੇ। ਬਾਕੀ ਹੁਣ ਦੇਖੋ ਸਰਕਾਰ ਆ ਜੀ ਕਿੰਨਾ ਕੁ ਪ੍ਰੈਸ਼ਰ ਪਾਉਂਦੇ ਆ, ਜੇ ਉੱਤੋਂ ਘੰਟੀਆਂ ਵੱਜਣ ਲੱਗ ਪਈਆਂ ਇਹਦੀ ਤਾਂ ਚਲੋ ਨਹੀਂ ਸੁਣਦੇ, ਤੇ ਉੱਤਲੀਆਂ ਜੇ ਘੰਟੀਆਂ ਵੱਜਣ ਲੱਗ ਪਈਆਂ ਤਾਂ ਫਿਰ ਥੋੜ੍ਹਾ ਜਿਹਾ ਸਾਨੂੰ ਡਰ ਹੈਗਾ।
ਹੂੰ ਭੈਣੇ, ਬੱਚਿਆਂ ਨੂੰ ਨਾਲ ਲੈ, ਛੋਟੇ ਬੱਚਿਆਂ ਨੂੰ ਵੀ ਨਾਲ, ਬੱਚਿਆਂ ਨੂੰ ਤਾਂ ਭਾਵੇਂ ਘਰੇ ਰਹਿਣ ਦਿੰਦੇ।
ਨਹੀਂ ਜੀ, ਇਹ ਬੱਚੇ ਜਿਹੜੇ ਕਹਿੰਦੇ ਸਾਨੂੰ ਚੀਅਰ ਅਪ ਕਰਨ ਵਾਸਤੇ ਆਏ ਨੇ ਇੱਥੇ ਨਾਲ, ਤੇ ਕਹਿੰਦੇ ਮੰਮਾ ਅਸੀਂ ਤੁਹਾਡੇ ਨਾਲ ਜਾਂਦੇ ਆ, ਤੇ ਬੜੇ ਖੁਸ਼ ਨੇ ਬੱਚੇ ਵੀ। ਹਾਂਜੀ।
ਤਿਆਰੀ ਚੱਲ ਰਹੀ ਹੈ ਪੂਰੀ ਫਿਰ?
ਬਿਲਕੁਲ ਫੁੱਲ ਸਪੀਡ ਤੇ ਚੱਲਦੀ ਹੈ। ਹਾਂਜੀ।
ਕਿੰਨੀਆਂ ਅ, ਨਾਮਜ਼ਦਗੀਆਂ ਅੱਜ ਤੁਸੀਂ ਇੱਥੋਂ ਦਾਖਲ, ਕਿਹੜੇ ਕਿਹੜੇ ਜ਼ੋਨ ਦੇ?
ਅਸੀਂ ਪੰਜ ਨਾਮਜ਼ਦਗੀਆਂ ਭਰ ਕੇ ਆਏ ਆ, ਚਾਰ ਅ, ਤਿੰਨ ਸਾਡੇ ਕਵਰਿੰਗ ਆ, ਦੋ ਸਾਡੇ ਕੈਂਡੀਡੇਟ ਆ। ਹਾਂ।
ਤੇ ਹੁਣ ਕੰਪਲੀਟ ਹੋ ਗਿਆ ਪ੍ਰੋਸੈਸ ਤੁਹਾਡਾ, ਰਸੀਦ ਵਗੈਰਾ ਸਾਰਾ ਕੰਪਲੀਟ?
ਹਾਂਜੀ ਹਾਂਜੀ, ਰਸੀਦ ਲੈ ਲਈ, ਮਿਲ ਗਈ ਆ ਰਸੀਦ।
ਓਕੇ ਹੋ ਗਿਆ ਸਾਰਾ?
ਹਾਂਜੀ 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 ਹਾਂਜੀ, ਮਿਲ ਗਈ।
ਬੱਚੇ ਕੀ ਕਹਿਣਾ ਚਾਹੋਗੇ?
ਬਸ ਹੁਣ ਵੋਟਾਂ 'ਚ ਜਿੱਤਣਾ ਵਾ, ਪਾਪਾ ਦੇ ਨਾਲ ਆ।
ਬਸ ਪਾਪਾ ਨੂੰ ਜਿਤਾਉਣਾ, ਸਪੋਰਟ, ਫੁੱਲ ਸਪੋਰਟ ਪਾਪਾ ਵਾਸਤੇ।
ਤੁਸੀਂ ਮਿਹਨਤ ਕਰ ਰਹੇ ਹੋ ਨਾਲ?
ਹਾਂਜੀ।
ਬਿਲਕੁਲ।
ਤੁਸੀਂ ਘਰੇ ਰਹਿ ਜਾਂਦੇ ਅੱਜ ਨਾ ਆਉਂਦੇ?
ਸਪੈਸ਼ਲ ਛੁੱਟੀ ਕੀਤੀ ਹੈ ਇਹਨਾਂ ਨੇ ਅੱਜ ਸਾਰਿਆਂ ਨੇ ਕਿ ਅਸੀਂ ਜਾਣਾ ਵਾ, ਪਾਪਾ ਦੀ
ਸਪੋਰਟ ਕਰਨੀ ਹੈ। ਹੂੰ ਮਦਰ ਮਦਰ ਨੇ ਪਿੱਛੇ?
ਹਾਂਜੀ ਹਾਂਜੀ ਹਾਂਜੀ।
ਤੁਸੀਂ ਵੀ ਤੁਸੀਂ ਵੀ ਖੜੇ ਹੋ ਹਨਾ?
ਨਹੀਂ ਨਹੀਂ, ਮੈਂ ਨਹੀਂ ਖੜੀ।
ਅੱਛਾ, ਤੇ ਤੁਸੀਂ ਹੁਣ ਅੰਦਰ ਗਏ ਜੇ ਫਾਰਮ?
ਹਾਂਜੀ ਹਾਂਜੀ, ਭਰ ਆਏ।
ਠੀਕ ਸੀ?
ਠੀਕ, ਸਭ ਕੁਝ ਵਧੀਆ, ਮਹਾਰਾਜ ਦੀ ਕਿਰਪਾ ਹੈ। ਹਾਂਜੀ।
ਅ, ਬਿਲ- ਅ, ਬਿਲਕੁਲ, ਅ, ਤੁਹਾਨੂੰ ਦੱਸ ਦਈਏ ਕਿ ਅ, ਗੁਰਪ੍ਰੀਤ ਸੇਖੋਂ ਅ, ਮੁੱਦਕੀ ਦਾ ਜਿਹੜਾ ਪਰਿਵਾਰ ਆ, ਉਹ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਸਮੇਤ ਇੱਥੇ ਕਾਗਜ਼ ਜਿਹੜੇ ਭਰਨ ਦੇ ਲਈ ਆਏ ਨੇ। ਉਹਨਾਂ ਦਾ ਕਹਿਣਾ, ਨਾਲ ਉਹਨਾਂ ਦੇ ਵਕੀਲ ਆਏ ਨੇ। ਹਾਲਾਂਕਿ ਗੁਰਪ੍ਰੀਤ ਸੇਖੋਂ ਖੁਦ ਤਾਂ ਇੱਥੇ ਨਹੀਂ ਮੌਜੂਦ ਹੈਗੇ, ਨਹੀਂ ਆਏ, ਪਰ ਉਹਨਾਂ ਦਾ ਪਰਿਵਾਰ, ਉਹਨਾਂ ਦੀਆਂ ਬੇਟੀਆਂ, ਇੱਕ ਤਾਂ ਬੇਟੀ ਹਜੇ ਅ, ਕੁੱਛੜ ਹੀ ਆ, ਜਾਣੀ ਕਿ ਉਹ ਤਾਂ ਮੈਨੂੰ ਲੱਗਦਾ ਵੀ ਹਜੇ ਕੋਈ ਅ, ਸਾਲ ਸਾਲ ਕੁ ਦੀ ਹੋਣੀ ਆ, ਔਰ ਉਹ ਅ, ਤਿੰਨ ਅ, ਚਾਰ ਬੇਟੀਆਂ ਨੇ ਉਹਨਾਂ ਦੀਆਂ, ਔਰ ਬੇਟੀਆਂ ਨੂੰ ਨਾਲ ਲੈ ਕੇ ਪਰਿਵਾਰ, ਲੇਡੀਜ਼, ਉਹ ਸਾਰੇ ਅੱਜ ਇੱਥੇ ਫਾਰਮ ਭਰਨ ਦੇ ਲਈ ਆਏ ਨੇ ਔਰ ਉਹਨਾਂ ਨੇ ਨਾਮਜ਼ਦਗੀਆਂ ਜਿਹੜੀਆਂ ਨੇ ਉਹ ਦਾਖਲ ਕਰ ਦਿੱਤੀਆਂ ਨੇ ਡੀਸੀ ਕੰਪਲੈਕਸ ਫਿਰੋਜ਼ਪੁਰ ਦੇ ਵਿੱਚ। ਔਰ ਉਹਨਾਂ ਦੀਆਂ ਬੱਚੀਆਂ ਦਾ ਵੀ ਕਹਿਣਾ ਹੈ ਕਿ ਅ, ਅਸੀਂ ਅ, ਪਾਪਾ ਨੂੰ ਜਿਤਾਵਾਂਗੇ, ਅਸੀਂ ਅ, ਜਿੱਤ ਹਾਸਲ ਕਰਾਂਗੇ। ਫਿਲਹਾਲ ਨਾਮਜ਼ਦਗੀਆਂ ਤਾਂ ਅ, ਭਰੀਆਂ ਜਾ ਚੁੱਕੀਆਂ ਨੇ। ਹੁਣ ਅ, ਚੌਦਾਂ ਤਰੀਕ ਨੂੰ ਅ, ਜਿਹੜੀ VOTING ਆ ਔਰ ਸਤਾਰਾਂ ਤਰੀਕ ਨੂੰ ਜਿਹੜਾ ਰਿਜ਼ਲਟ ਆਉਣਾ, ਦੇਖਣਾ ਹੋਵੇਗਾ ਕਿ ਸਤਾਰਾਂ ਤਰੀਕ ਤੱਕ ਕਿਸ ਦੀ ਝੋਲੀ ਦੇ ਵਿੱਚ ਜਿੱਤ ਪੈਂਦੀ ਹੈ, ਕਿਸ ਦੀ ਝੋਲੀ ਦੇ ਵਿੱਚ ਹਾਰ ਪੈਂਦੀ ਹੈ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ।